ਹਾਂਜੀ ਮਿੱਤਰੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਲੈ ਕੇ ਆਏ ਸੇਲ ਤੇ ਦੋ swaraj. ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਵਿੱਚ ਗੱਲਬਾਤ ਤੇ ਬਣੇ ਰਹਿਣਾ ਐਂਡ ਤੱਕ ਨਾਲ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤੇ ਨੋਟੀਫਿਕੇਸ਼ਨ ਨੂੰ ਕਰ ਲਓ ਔਨ, ਤਾਂ ਜੋ ਤੁਹਾਨੂੰ ਆਉਣ ਵਾਲੀ ਨਵੀਂ ਵੀਡੀਓ ਦੀ ਅਪਡੇਟ ਮਿਲ ਸਕੇ। ਤੇ ਆਪਣੀ ਵੀਡੀਓ ਨੂੰ ਕਰ ਦਿਆ ਕਰੋ ਵੱਧ ਤੋਂ ਵੱਧ ਲਾਈਕ, ਕਮੈਂਟ ਤੇ ਸ਼ੇਅਰ ਤੇ ਕਰ ਲਿਆ ਕਰੋ ਫੁੱਲ ਵਾਚ। ਚਲੋ ਫਿਰ ਕਰਦੇ ਹਾਂ ਅੱਗੇ ਵੀਡੀਓ ਸਟਾਰਟ ਤੇ ਬਣੇ ਰਹਿਣਾ ਐਂਡ ਤੱਕ ਨਾਲ। swaraj 855 416 ਵਾਲਾ, 1998 ਮਾਡਲ ਆ, 1998 ਮਾਡਲ। ਤੇ ਗੱਲ ਕਰੀਏ ਰੰਗ ਪੇਂਟ ਦੀ, ਹਲਕੀ ਫੁਲਕੀ ਟੱਚਿੰਗ ਹੋਈ ਵੀ ਆ tractor ਤੇ, ਹਲਕੀ ਫੁਲਕੀ ਟੱਚਿੰਗ ਹੋਈ ਆ, ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ PB number ਆ, PB number ਆ, ਬਾਹਰ ਪੰਪ ਵਾਲਾ tractor ਆ। ਤੇ ਗੱਲ ਕਰੀਏ ਟਾਇਰਾਂ ਦੀ, ਅਗਲੇ ਟਾਇਰ ਨਵੇਂ ਆ ਤੇ ਪਿਛਲੇ ਟਾਇਰ 90% ਆ, ਫਰੰਟ ਟਾਇਰ ਨਵੇਂ ਆ, ਬੈਕ ਟਾਇਰ 90% ਤੇ 540 ਚੱਕਰ PTO ਆ, 540 ਚੱਕਰ PTO ਤੁਸੀਂ ਚੈੱਕ ਕਰ ਹੀ ਸਕਦੇ ਆ ਵੀਡੀਓ ਵਿੱਚ। ਤੇ ਡਬਲ ਕਲੱਚ ਆ, ਡਬਲ ਕਲੱਚ ਆ। ਇੰਜਨ ਗੇਅਰ ਦਾ tractor ਫੁੱਲ ਓਕੇ ਆ, ਇੰਜਨ ਗੇਅਰ ਦਾ tractor ਫੁੱਲ ਵਧੀਆ। ਬਾਕੀ ਚਲਾ ਕੇ ਵਾਹ ਕੇ ਆਪਣੀ ਤਸੱਲੀ ਕਰਕੇ swaraj 855 1998 ਮਾਡਲ tractor ਖਰੀਦ ਸਕਦੇ ਆ। ਤੇ ਡਿਮਾਂਡ ਰੱਖੀ ਵੀਰਾਂ ਨੇ, ਇਹ tractor ਦੀ ਡਿਮਾਂਡ ਰੱਖੀ ਆ 1,80,000 ਰੁਪਏ ਡਿਮਾਂਡ ਰੱਖੀ ਆ। ਏਰੀਆ ਹੈਗਾ ਬਰਨਾਲਾ, ਏਰੀਆ ਹੈਗਾ ਬਰਨਾਲਾ ਦੇ। ਬਾਕੀ ਕੰਟੈਕਟ ਨੰਬਰ ਹੁੰਦਾ ਵੀਰ ਦਾ ਸਕਰੀਨ ਤੇ ਸ਼ੋ। ਜਿਹੜੇ ਵੀਰ ਨੇ tractor ਖਰੀਦਣਾ ਹੋਵੇ ਜਾਂ ਹੋਰ ਜਾਣਕਾਰੀ ਲੈਣੀ ਹੋਵੇ, ਨੰਬਰ ਤੇ ਸੰਪਰਕ ਕਰ ਸਕਦਾ। ਤੇ ਅੱਗੇ ਆ ਗਿਆ swaraj ਦੂਜਾ ਵੀ, ਰੰਗ ਪੇਂਟ ਦਾ ਸਾਰਾ tractor ਓਰੀਜਨਲ ਆ, ਵੀ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਤੇ ਬਾਹਰ ਪੰਪ ਵਾਲਾ tractor ਆ ਵੀ, ਬਾਹਰ ਪੰਪ ਵਾਲਾ tractor ਆ। ਤੇ ਗੱਲ ਕਰੀਏ ਮਾਡਲ ਦੀ, 1999 ਮਾਡਲ ਆ, 1999 ਮਾਡਲ ਆ, ਪੰਜਾਬ ਨੰਬਰ ਆ ਤੇ 540 ਚੱਕਰ ਹੈ ਵੀ, 540 ਚੱਕਰ PTO ਆ। ਤੇ ਟਾਇਰਾਂ ਦੀ ਕੰਡੀਸ਼ਨ ਤੁਸੀਂ ਵੀਡੀਓ ਵਿੱਚ ਚੈੱਕ ਕਰ ਹੀ ਸਕਦੇ ਹੋ। ਬਾਕੀ ਇੰਜਨ ਗੇਅਰ ਦਾ tractor ਫੁੱਲ ਵਧੀਆ, ਇੰਜਨ ਗੇਅਰ ਦਾ tractor ਫੁੱਲ ਓਕੇ ਆ। ਬਾਕੀ ਤੁਸੀਂ ਚਲਾ ਕੇ ਵਾਹ ਕੇ ਆਪਣੀ ਤਸੱਲੀ ਕਰਕੇ tractor ਜਿਹੜਾ ਵੀਡੀਓ ਵਿੱਚ ਦਿਖ ਰਿਹਾ 855 tractor ਖਰੀਦ ਸਕਦੇ ਆ। ਤੇ ਰੇਟ ਰੱਖਿਆ ਵੀਰਾਂ ਨੇ tractor ਨੇ, ਰੇਟ ਰੱਖਿਆ ਵੀਰਾਂ ਨੇ 1,65,000 ਤੇ ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। 1,65,000 ਵੀਰਾਂ ਨੇ ਡਿਮਾਂਡ ਰੱਖੀ ਆ, ਬਾਕੀ ਮੌਕੇ ਤੇ ਮਾਣ ਤਾਨ ਹੋ ਜਾਊਗਾ। ਏਰੀਆ ਹੈਗਾ ਮਖੂ ਜੀਰਾ, ਮਖੂ ਜੀਰਾ। ਤੇ ਬਾਕੀ ਕੰਟੈਕਟ ਨੰਬਰ ਹੁੰਦਾ ਵੀਰ ਦਾ ਸਕਰੀਨ ਤੇ ਸ਼ੋ। ਜਿਹੜੇ ਵੀਰ ਨੇ tractor ਖਰੀਦਣਾ ਜਾਂ ਹੋਰ ਜਾਣਕਾਰੀ ਲੈਣੀ ਹੈ, ਨੰਬਰ ਤੇ ਸੰਪਰਕ ਕਰ ਸਕਦਾ, tractor ਖਰੀਦ ਸਕਦਾ ਤੇ ਹੋਰ ਜਾਣਕਾਰੀ ਲੈ ਸਕਦਾ। ਚਲੋ ਮਿਲਦੇ ਹਾਂ ਅੱਗੇ ਮਿੱਤਰੋ ਨੈਕਸਟ ਵੀਡੀਓ ਵਿੱਚ।